ਤੇ ਬਰਸਾਤੀ ਡਰੇਨ ਪੁੱਟਣ ਨੂੰ ਲੈ ਕੇ ਦੋ ਕਿਸਾਨ ਯੂਨੀਅਨਾਂ ਬੀਕੇਯੂ ਕਾਦੀਆਂ ਅਤੇ ਬੀਕੇਯੂ ਲੱਖੋਵਾਲ ਆਮੋ ਸਾਹਮਣੇ ਆ ਗਈਆਂ ਨੇ। ਬੀਕੇਯੂ ਕਾਦੀਆਂ ਨੇ ਇੱਕ ਹਫ਼ਤੇ ਅੰਦਰ ਹੀ ਦੂਜੀ ਵਾਰ ਸੜਕ ਜਾਮ ਕਰਕੇ ਲੱਖੋਵਾਲ ਜਥੇਬੰਦੀ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਹੈ। ਸਮਰਾਲਾ ਦੇ ਪਿੰਡ ਗੜੀ ਤਰਖਾਣਾ ਨੇੜੇ ਬੀਕੇਯੂ ਕਾਦੀਆਂ ਨੇ ਖੰਨਾ ਨਵਾਂ ਸ਼ਹਿਰ ਰੋਡ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਅਤੇ ਸੜਕ ਤੇ ਟਰੈਕਟਰ ਟਰਾਲੀਆਂ ਲਗਾ ਕੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ। ਤੇ ਪ੍ਰਸ਼ਾਸਨ ਵੱਲੋਂ ਪਿੰਡ ਗੜੀ ਤਰਖਾਣਾ ਤੋਂ ਪਿੰਡ ਢੰਡੇ ਤੱਕ ਬਰਸਾਤੀ ਡਰੇਨ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਬੀਕੇਯੂ ਕਾਦੀਆਂ ਦਾ ਇਲਜ਼ਾਮ ਹੈ ਕਿ ਉਹਨਾਂ ਵੱਲੋਂ ਬਰਸਾਤੀ ਡਰੇਨ ਬਣਾਉਣ ਲਈ ਕਈ ਸਾਲਾਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਜਿਸ ਕਾਰਨ ਪ੍ਰਸ਼ਾਸਨ ਨੇ ਬਰਸਾਤੀ ਡਰੇਨ ਦਾ ਕੰਮ ਸ਼ੁਰੂ ਵੀ ਕਰ ਦਿੱਤਾ ਸੀ, ਪਰ ਕੁਝ ਕਿਸਾਨ ਆਗੂਆਂ ਦੇ ਵਿਰੋਧ ਤੇ ਇਹ ਬਰਸਾਤੀ ਡਰੇਨ ਦਾ ਕੰਮ ਰੁਕਵਾ ਦਿੱਤਾ ਗਿਆ।
ਦੇਖੋ, ਇਹ 'ਚ ਸਾਡਾ ਜਿਹੜਾ ਮੁੱਖ ਕਾਰਨ ਆ ਵੀ ਸਾਡੇ ਇੱਕ ਡਰੇਨ ਜਾਂਦੀ ਆ ਊਰਨੇ ਤੋਂ ਲੈ ਕੇ ਅ, ਆਪਣੇ ਢੰਡਿਆ ਸੈਫਨ ਤੱਕ। ਉਹਦਾ ਅਸੀਂ ਬੜੇ ਲੰਬੇ ਸਮੇਂ ਤੋਂ ਸੰਘਰਸ਼ ਲੜ ਰਹੇ ਆ। ਉਹਦੇ ਉੱਤੇ ਨਜਾਇਜ਼ ਕਬਜ਼ੇ ਕਰੇ ਹੋਏ ਨੇ ਲੋਕਾਂ ਦੇ, ਕਿਉਂਕਿ ਜਦ ਵੀ ਹਰ ਸਾਲ ਬਾੜ ਆਉਂਦੀ ਆ, ਸਾਡੇ ਇਲਾਕੇ ਦੇ ਵਿੱਚ ਹਜ਼ਾਰਾਂ ਏਕੜ ਪਾਣੀ ਦੇ ਨਾਲ ਫਸਲ ਖਰਾਬ ਹੋ ਜਾਂਦੀ ਆ। ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਲੜ ਕੇ ਇਹਦਾ ਕੰਮ ਚਲਵਾਇਆ ਸੀ, ਪਰ ਕੱਲ ਫੇਰ ਉੱਥੇ ਮਿਣਤੀ ਦਾ ਵੀ ਕੰਮ ਬ- ਰੋਕ ਦਿੱਤਾ ਗਿਆ ਵਾ ਤੇ ਕੰਮ ਬੰਦ ਆ। ਅਸੀਂ ਉਸ ਰੋਸ ਵਜੋਂ ਅੱਜ ਧਰਨਾ ਲਾਇਆ ਗਿਆ।
ਪਰਸੋਂ ਵੀ ਤੁਹਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ, ਉਦੋਂ ਕੀ ਗੱਲਬਾਤ ਹੋਈ?
ਪ੍ਰਸ਼ਾਸਨ ਨੇ ਸਾਨੂੰ ਕੱਲ੍ਹ ਉੱਧਰ ਭਰੋਸਾ ਦਿੱਤਾ ਸੀ ਵੀ ਕੰਮ ਚਲਾਵਾਂਗੇ, ਮਿਣਤੀ ਕਰਾਵਾਂਗੇ, ਪਰ ਮਿਣਤੀ ਦਾ ਕੰਮ ਬੰਦ ਹੋ ਗਿਆ। ਕੱਲ ਹੋਈ ਨਹੀਂ ਮਿਣਤੀ ਅੱਗੇ, ਤੇ ਗੜੀ ਪਿੰਡੇ ਮਸ਼ੀਨਾਂ ਚੱਲੀਆਂ ਨੇ, ਉਤੋਂ ਗਾਹਾਂ ਬੰਦ ਆ, ਕਿਉਂਕਿ ਬਾਰਿਸ਼ ਦਾ ਟਾਈਮ ਆ, ਕਦੇ ਵੀ ਬਾਰਿਸ਼ ਆ ਸਕਦੀ ਆ। ਤੇ ਕੁਝ ਜਿਹੜੇ ਨਜਾਇਜ਼ ਕਬਜ਼ੇ ਨੇ, ਉਹਨਾਂ ਨੂੰ ਹਜੇ ਢਾਇਆ ਨਹੀਂ ਗਿਆ। ਇਹ ਸਾਨੂੰ ਰੋਸ ਆ, ਇਸ ਕਰਕੇ ਅਸੀਂ ਅੱਜ ਇੱਥੇ ਬੈਠੇ ਆ।
ਦਰਅਸਲ ਇਲਜ਼ਾਮ ਹੈ ਕਿ ਕਿਸਾਨ ਯੂਨੀਅਨ ਦੇ ਕੁਝ ਆਗੂਆਂ ਨੇ ਪੁਰਾਣੇ ਸਮੇਂ ਤੋਂ ਚੱਲੇ ਆ ਰਹੇ ਬਰਸਾਤੀ ਨਾਲੇ ਤੇ ਨਜਾਇਜ਼ ਕਬਜ਼ੇ ਕਰ ਰੱਖੇ ਨੇ, ਜਿਸ ਕਾਰਨ ਹੜ੍ਹਾਂ ਦਾ ਪਾਣੀ ਫਸਲਾਂ ਨੂੰ ਵੱਡਾ ਨੁਕਸਾਨ ਕਰ ਰਿਹਾ ਹੈ। ਪਰ ਹੁਣ ਜਦੋਂ ਪ੍ਰਸ਼ਾਸਨ ਨੇ ਉਹ ਨਜਾਇਜ਼ ਕਬਜ਼ੇ ਛੁਡਵਾਉਣ ਦੀ ਕੋਸ਼ਿਸ਼ ਕੀਤੀ ਤਾਂ ਬੀਕੇਯੂ ਲੱਖੋਵਾਲ ਦੇ ਕੁਝ ਆਗੂਆਂ ਨੇ ਕੰਮ ਨੂੰ ਬੰਦ ਕਰਵਾ ਦਿੱਤਾ।
ਇਹਦਾ ਕਾਰਨ ਆਇਆ, ਜਿਹੜੀ ਆ ਡਰੇਨ ਲੰਘਦੀ ਆ ਆਪਣੇ ਕੋਲ ਚੀਓਂ, ਆਹ ਇਹ ਪਿੰਡ ਊਰਨ ਤੋਂ ਸਟਾਰਟ ਹੋ ਕੇ ਗੜੀ ਤੋਂ ਹੁੰਦੀ ਹੋਈ ਭਾਥਲਾ ਪਾਲ ਮਾਰਨ ਦੀ ਢੰਡੇ ਸੈਂਫਲ ਤੱਕ ਪਾਣੀ ਇਹਦਾ ਜਾਂਦਾ ਸੀ। ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਲੋਕਾਂ ਨੇ ਇਹਦੇ ਉੱਤੇ ਕਬਜ਼ਾ ਕਰਕੇ, ਨਜਾਇਜ਼ ਕਬਜ਼ੇ ਕਰਕੇ ਇਹਨੂੰ ਬੰਦ ਕੀਤਾ ਹੋਇਆ ਸੀ। ਸਾਡੀ ਜਥੇਬੰਦੀ ਬੀਕੇਯੂ ਕਾਦੀਆਂ ਪਿਛਲੇ ਸੱਤ ਅੱਠ ਸਾਲਾਂ ਤੋਂ ਲੋਕਾਂ ਦੇ ਸਹਿਯੋਗ ਨਾਲ ਇਹਨੂੰ ਡਰੇਨ ਨੂੰ ਖੁਲਵਾਉਣ ਦਾ ਯਤਨ ਕਰ ਰਹੀ ਆ। ਹੁਣ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇਹਦੀ ਮਿਣਤੀ ਕਰਵਾ ਕੇ ਕੰਮ ਸਟਾਰਟ ਕੀਤਾ ਗਿਆ ਸੀ ਪਟਾਈ ਦਾ। ਹੁਣ ਦੋ ਫਿਰ ਦੋ ਦਿਨ ਕੰਮ ਚੱਲੇ ਤੋਂ ਬਾਅਦ ਇਹ ਕਬਜ਼ਾਕਾਰੀ ਲੋਕਾਂ ਨੇ ਇਹਦਾ ਡਰੇਨ ਦਾ ਕੰਮ ਰੋਕ ਦਿੱਤਾ ਜੀ। ਪ੍ਰਸ਼ਾਸਨ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ।
ਪ੍ਰਸ਼ਾਸਨ ਨਾਲ ਤੁਹਾਡੀ ਪਰਸੋਂ ਵੀ ਇੱਕ ਮੀਟਿੰਗ ਹੋਈ ਹੈ, ਉਸ ਵਿੱਚ ਕੀ ਫੈਸਲਾ ਲਿਆ ਗਿਆ?
ਮੀਟਿੰਗ ਮੀਟਿੰਗ ਦੇ ਵਿੱਚ ਜੀ ਦੋਏ ਜਥੇਬੰਦੀਆਂ ਬੁਲਾਇਆ ਗਿਆ ਸੀ, ਸਾਰੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਲੋਕ ਵੀ ਬੁਲਾਏ ਗਏ ਸੀ, ਜਿਹਦੇ ਵਿੱਚ
ਉਹ ਤੁਹਾਡੇ ਨਾਲ ਦੀ ਜਥੇਬੰਦੀ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਅਸੀਂ ਉਹਨਾਂ ਨੂੰ ਸਮਝਾਇਆ ਜੀ ਬਹੁਤ ਵੀ ਇਹ ਤਾਂ ਸਰਕਾਰੀ ਡਰੇਨ ਆ, ਇਹਦਾ ਨਿਕਲੇ ਦਾ ਆਪਣੇ ਆ ਜਿਹੜੇ ਅਸੀਂ ਪਿੰਡ ਡੁੱਬਦੇ ਆ, ਤਿੰਨ ਚਾਰ ਪਿੰਡ ਡੁੱਬਦੇ ਆ, ਪਾਣੀ ਉਰੇ ਆ ਕੇ ਇਕੱਠਾ ਹੋ ਜਾਂਦਾ, ਵੀ ਇਹਨਾਂ ਨੂੰ ਫਾਇਦਾ ਹੋਊਗਾ। ਪਰ ਜਿਹੜੇ ਕਬਜ਼ਾਕਾਰੀ ਲੋਕ ਨੇ ਉਹ ਨਹੀਂ ਮੰਨ ਰਹੇ ਜੀ।
ਜਿਹੜਾ ਧਰਨਾ ਲਾਇਆ ਹੋਇਆ, ਕਦੋਂ ਤੱਕ ਸਮਾਪਤ ਕਰ ਦਿੱਤਾ ਜਾਏਗਾ?
ਇਹ ਹੁਣ ਜੀ ਅਸੀਂ ਪੱਕਾ ਧਰਨਾ ਲਾ ਦਿੱਤਾ। ਇਹਦਾ ਕਦੇ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਠਾਲ ਦਿੰਦਾ। ਹੁਣ ਅਸੀਂ ਜਦੋਂ ਤਾਈਂ ਜੇ ਸਿਰੇ ਤੇ ਕੰਮ ਨਹੀਂ ਹੁੰਦਾ, ਅਸੀਂ ਨਹੀਂ ਉੱਠਣਾ ਹੈਗਾ ਜੀ।
ਜਾਣਕਾਰੀ ਮੁਤਾਬਕ ਡਰੇਨ ਦਾ ਕੰਮ ਰੁਕਵਾਉਣ ਵਾਲੀ ਧਿਰ ਦਾ ਤਰਕ ਏ ਕਿ ਬਰਸਾਤੀ ਨਾਲਾ ਸੇਮ ਦੀ ਸਮੱਸਿਆ ਦੇ ਦਿਨਾਂ ਵਿੱਚ ਪੁੱਟਿਆ ਗਿਆ ਸੀ, ਜਿਸ ਦਾ ਹੁਣ ਕੋਈ ਵੀ ਕੰਮ ਨਹੀਂ, ਕਿਉਂਕਿ ਪੰਜਾਬ ਵਿੱਚੋਂ ਸੇਮ ਦੀ ਸਮੱਸਿਆ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਤੇ ਪ੍ਰਸ਼ਾਸਨ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਦੂਜੇ ਪਾਸੇ ਖਬਰ ਲਿਖੇ ਜਾਣ ਤੱਕ ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਸੀ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.